ਸਾਥੀਓ ਨਮਸਕਾਰ ਜਿਆਪੀਂ ਜਿਆਪਾਰਤ ਅੱਜ ਜਿਹੜੀ ਸੁਭੇਰੀ ਸਰਕਾਰ ਹੈ ਉਹਨਾਂ ਦੇ ਨਾਂ ਚਿਹਰਾ ਹੀ ਉਬੇਨਕਾਬ ਹੋ ਗਿਆ ਕਿ ਉਸ ਸਰਕਾਰ ਨੂੰ ਕਿੰਨਾ ਝਾਰਾ ਮੇਰੇ ਤੋਂ ਕਿੱਡੀ ਬਹਾਹਟ ਹੈ ਅੱਜ ਦੇਖਣ ਨੂੰ ਮਿਲੀ ਹੈ ਕੀ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਤੁਹਾਨੂੰ ਪਤਾ ਹੈ ਕਿ ਮੈਂ 2 ਮਹੀਨੇ ਪਹਿਲੇ ਵਿਧਾਨ ਸਭਾ ਦੇ ਮੈਂਬਰਸ਼ਿਪ ਤੋਂ استਿਫਾ ਦਿੱਤਾ ਸੀ ਮੇਰਾ استਿਫਾ ਦੇਣ ਦਾ ਕਾਰਨ ਸੀ ਕਿ ਜਿਹੜੀ ਆਉਣ ਵਾਲੀ ਜਿਹੜੀ ਚੋਣ ਹੈ ਲੋਕ ਸਭਾ ਦੇ ਜਿਹੜੇ ਇੱਕ ਤਰੀਕ ਜਿਹੜੇ ਹੋ ਕੇ ਗਿਆ ਹੈ ਕਿ ਜਿੱਦਾਂ ਹਿਮਾਚਲ ਦੇ ਵਿੱਚ ਇਲیکشن ਹੋਇਆ ਉਦਾਂ ਜਲੰਧਰ ਦੀ ਲੋਕ ਸਭਾ ਸੀਟ ਤੇ ਜਿਹੜੇ ਬਾਈ ਇਲیکشن ਕਰਾਇਆ ਜਾਵੇ ਕਿ ਜਿਹੜੀ ਸੂਬੇ ਦੀ ਸਰਕਾਰ ਕਹਿੰਦੀ ਅਸੀਂ ਬੜੇ ਕੰਮ ਕੀਤੇ ਬੜਾ ਵਿਕਾਸ ਕੀਤਾ ਅਸੀਂ ਤੇ ਨੇਰੀ ਲਿਆਤੀ ਕੰਮਾਂ ਦੀ ਅਗਰ ਉਹਨਾਂ 'ਚ ਸੱਚਾਈ ਸੀ ਜਿਹੜਾ ਅੱਜ ਇਸ ਤਸਦੀਕਾ ਤੁਸੀਂ ਦਬਾਬ ਤੇ ਮਨਜ਼ੂਰ ਕਰਵਾਇਆ ਕਿ 2 ਮਹੀਨੇ ਪਹਿਲੇ ਕਰਵਾਂਦੇ ਤੁਹਾਨੂੰ ਪਤਾ ਲੱਗਦੀ ਤੁਹਾਡੀ ਸਹੀ ਕੀ ਹੈ ਮੈਂ ਹੈਰਾਨ ਹੋ ਗਿਆ ਸਪੀਕਰ ਸਾਹਿਬ ਦੇ ਉੱਤੇ ਜਿਨ੍ਹਾਂ ਦੇ ਉੱਤੇ ਮੈਨੂੰ ਬਹੁਤ ਉਮੀਦਾਂ ਸੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਤੋਂ ਮੈਨੂੰ ਬਹੁਤ ਉਮੀਦਾਂ ਸੀ ਮੈਂ ਦੱਸਣ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਦਾ ਚਿਹਰਾ ਕਿਦਾਂ ਬੇਇਨਕਾਬ ਹੋਇਆ ਕਿ ਮੈਨੂੰ ਅੱਜ ਤੋਂ 10-12 ਦਿਨ ਪਹਿਲੇ ਇੱਕ ਲੈਟਰ ਆਂਦੀ ਹੈ ਮੇਰੇ ਘਰ ਤੇ ਵਿੱਚ ਕਿ ਪੰਜਾਬ ਵਿਧਾਨ ਸਭਾ ਕੋ ਇੱਕ ਲੈਟਰ ਆਈ ਹੈ ਕਿ ਤੁਹਾਨੂੰ 3 ਤਰੀਕ ਨੂੰ ਸਵੇਰੇ 11 ਵਜੇ ਪੰਜਾਬ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਨੇ ਬੁਲਾਇਆ ਤੁਹਾਡੇ ਪਿੱਛੇ ਦੇ ਨਾਲ ਤੁਹਾਡੇ ਨਾਲ ਰੂ ਰੂ ਬਹੋਣਗੇ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਗੱਲ ਕੀਤੀ ਕਿ ਮੈਨੂੰ ਸਪੀਕਰ ਸਾਹਿਬ ਕਿੰਨੇ ਤਰੀਕ ਬੁਲਾ ਰਹੇ ਆ ਮੇਰੇ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਮੈਨੂੰ ਐਮ ਐਲ ਏ ਬਣਾਇਆ ਮੇਰੇ ਪਰਿਵਾਰ ਦੇ ਸਦਸੇ ਉਹਨਾਂ ਨੇ ਕਿਹਾ ਯਾਰ ਵੋਟ ਤੇ ਆਪਾਂ ਤੈਨੂੰ ਪਾਈ ਹੈ ਵੋਟ ਤੇ ਆਪਾਂ ਤੇਰੇ ਕਰਕੇ ਤੈਨੂੰ ਦਿੱਤੀ ਆਪਾਂ ਕੋਈ ਪਾਰਟੀ ਨੂੰ ਵੋਟ ਨਹੀਂ ਦਿੱਤੀ ਅਸੀਂ ਕੋਈ ਵੀ ਪਾਰਟੀ ਨੂੰ ਵੋਟ ਨਹੀਂ ਪਾਈ ਅਸੀਂ ਵੋਟ ਤੇ ਤੈਨੂੰ ਪਾਈ ਏ ਇਸ ਕਰਕੇ ਤੂੰ ਆਪਣੇ ਐਮਐਲਏ ਪਦ ਨੂੰ ਵਾਪਸ ਲੈ ਅਸਤੀਫਾ ਮੈਂ ਕਿਹਾ ਯਾਰ ਉਹ ਕਿਉਂ ਉਹ ਕਹਿੰਦਾ ਯਾਰ ਅਸੀਂ ਤੇਰੇ ਕੋਲ ਕੰਮ ਲੈਣੇ ਆ ਫਿਰ ਤੇ ਵਿਸ਼ਵਾਸ ਕੀਤਾ ਤੈਨੂੰ ਐਮਐਲਏ ਬਣਾਇਆ ਕਿ ਸਾਡੇ ਜਿਹੜੇ ਦੁੱਖ ਸੁੱਖ ਤੇ ਕੰਮ ਹੈ ਸਾਡੇ ਤੇ ਲੜਾਈ ਲੜੇਗਾ ਸਾਡੇ ਲਈ ਸੰਘਰਸ਼ ਕਰੇਗਾ ਇਸ ਕਰਕੇ ਤੂੰ ਆਪਣੇ ਐਮਐਲਏ ਪਦ ਤੋਂ ਅਸਤੀਫਾ ਵਾਪਸ ਲਿਆ ਮੈਂ 2 ਦਿਨ ਬਹੁਤ ਸੋਚਿਆ ਲੀਗਲ ਸਲਾਹ ਕੀਤੀ ਤੇ ਦੋਸਤੋ ਮੈਂ 29 ਤਰੀਕ ਰਾਤ ਨੂੰ ਸਤੀਫਾ ਵਾਪਸ ਲੈਣ ਦਾ ਆਪਣਾ ਜਿਹੜਾ ਮਨ ਹੈ ਉਹਨੂੰ ਬਣਾ ਲਿਆ 30 ਤਰੀਕ ਸਵੇਰੇ ਮੈਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਸਤੀਫਾ ਵਾਪਸ ਲੈਣ ਦੀ ਮੈਂ ਜਿਹੜੀ ਆਪਣੀ ਲੈਟਰ ਉਹ ਭੇਜ ਦਿੱਤੀ ਆਪਣੇ ਲੈਟਰ ਪੈਡ ਤੇ ਜਿਹਨੂੰ ਮੈਂ ਸਪੀਡ ਪੋਸਟ ਦੇ ਮਾਧਮ ਦੇ ਨਾਲ ਸਪੀਕਰ ਸਾਹਿਬ ਨੂੰ ਲੈਟਰ ਭੇਜੀ ਬੜੇ ਹੈਰਾਨਗੀ ਦੀ ਗੱਲ ਹੈ ਕਿ ਜਿਹੜੀ ਮੈਨੂੰ ਸਪੀਕਰ ਸਾਹਿਬ ਨੇ ਮੈਨੂੰ ਬੁਲਾਇਆ ਕਿ ਤੁਸੀਂ 3 ਤਰੀਕ ਸਵੇਰੇ 11:00 ਵਜੇ ਵਿਧਾਨ ਸਭਾ ਵਿੱਚ ਪਹੁੰਚੋ ਇਹ ਲੈਟਰ ਪੰਜਾਬ ਦੇ ਲੋਕਾਂ ਦੱਸਣਾ ਚਾਹਨਾ ਇਹ ਉਹ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਸਪੀਕਰ ਸਾਹਿਬ ਵੱਲੋਂ ਭੇਜੀ ਹੋਈ ਲੈਟਰ 3 ਤਰੀਕ 11:00 ਵਜੇ ਮੈਂ ਅੱਜ ਸਪੀਕਰ ਸਾਹਿਬ ਦੇ ਕੋਲ ਪਹੁੰਚ ਗਿਆ ਪਰ ਉੱਥੇ ਸਪੀਕਰ ਸਾਹਿਬ ਆਪਣੀ ਕੁਰਸੀ ਤੇ ਨਹੀਂ ਬੈਠੇ ਸੀ ਉਹਨਾਂ ਦੇ ਸੈਕਟਰੀ ਸਾਹਿਬ ਮੈਨੂੰ ਕਹਿੰਦੇ ਕਿਸਪੀਕਰ ਸਾਹ ਆਟੋ ਸਟੇਸ਼ਨ ਹੈ ਇਸ ਕਰਕੇ ਕਿ ਜਿਹੜਾ ਮੈਂ ਜਿਹੜੀ ਵਾਪਸ ਲੈਣ ਤੇ ਜਿਹੜੀ ਸਤੀਫਾ ਮੇਰੀ ਲੈਟਰ ਸੀ ਨਾ ਮੈਂ ਉਹਨਾਂ ਨੂੰ ਰੀਸੀਵ ਕਰਵਾ ਕੇ ਸੈਕਟੇ ਟੂ ਸਪੀਕਰ 11:55 ਮਿੰਟ ਲੈਟਰ ਉਹਨਾਂ ਨੇ ਅਸੀਬ ਕੀਤੀ ਸੈਕਟਰੀ ਨੇ ਮੈਨੂੰ ਕਿਹਾ ਕਿ ਹਲੇ ਕੋਈ ਵੀ ਤੁਹਾਡਾ ਸਤੀਫਾ ਜਿਹੜਾ ਮਨਜ਼ੂਰ ਨਹੀਂ ਹੋਇਆ ਕਾਜੀ ਸੈਕਟਰੀ ਵੀ ਨੂੰ ਕਹਿ ਰਿਹਾ 11:55 ਮਿੰਟ ਦੇ ਉੱਤੇ ਕਿ ਤੁਹਾਡਾ ਅਸਤੀਫਾ ਮਨਜ਼ੂਰ ਨਹੀਂ ਹੋਇਆ ਇਸ ਕਰਕੇ ਤੁਸੀਂ 11 ਤਰੀਕ ਸਪੀਕਰ ਸਾਹਿਬ ਵੱਲੋਂ ਤੁਹਾਨੂੰ ਦੁਬਾਰਾ ਬੁਲਾਇਆ ਜਾ ਰਿਹਾ ਹੈ 11 ਤਰੀਕ ਸਵੇਰੇ 11 ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ ਹੈ 11 ਤਰੀਕ ਸਵੇਰੇ 11 ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ ਹੈ ਦੋਸਤੋ ਕਿੰਨੀ ਹੈਰਾਨਕੀ ਦੀ ਗੱਲ ਹੈ ਕਿ ਸਰਕਾਰ ਦੀ ਨਲਾਕੀ ਦੇਖੋ ਬਲੂ ਸਪੀਕਰ ਸਾਹਿਬ ਨੂੰ ਇਹ ਉਮੀਦ ਨਹੀਂ ਸੀ ਕਿ ਅੱਜ ਮੇਰਾ ਪੁਰਾਣੀ ਡੇਟ ਦੇ ਵਿੱਚ ਸਪੀਕਰ ਸਾਹਿਬ ਜਿਹੜੇ ਛੁੱਟੀ ਤੇ ਗਏ ਸੀ ਕਿੱਡਾ ਦਬਾਅ ਹੈ ਦਿੱਲੀ ਵਾਲਿਆਂ ਦਾ ਕਿੱਡਾ ਦਬਾਅ ਹੈ ਚੰਡੀਗੜ੍ਹ ਬੈਠੇ ਨੇ ਵੱਡੀਆਂ-ਵੱਡੀਆਂ ਕੋਠੀਆਂ ਦੇ ਵਿੱਚ ਸਪੀਕਰ ਸਾਹਿਬ ਨੂੰ 3:30 ਵਜੇ ਸਪੀਕਰ ਸਾਹਿਬ ਨੂੰ ਵਿਧਾਨ ਸਭਾ ਚਾਕੇ ਪ੍ਰੈਸ ਨੂੰ ਦੱਸਣਾ ਪਿਆ ਕਿ ਜਿਹੜਾ ਸਤੀਫਾ ਹੈ ਉਹ ਪਹਿਲਾਂਣੀ ਡੇਟ ਸੈਕਟ ਕਰ ਲਿਆ ਸਪੀਕਰ ਸਾਹਿਬ ਅੱਜ ਤੁਸੀਂ ਲੋਕਤੰਤਰ ਦੇ ਵਿੱਚ ਅੱਜ ਤੁਸੀਂ ਭਾਰਤ ਦੇ ਸੰਵਿਧਾਨ ਦੇ ਉੱਤੇ ਅੱਜ ਬਹੁਤ ਵੱਡੀ ਜਿਹੜੀ ਇਹ ਜਿਹੜੀ ਜਿਹੜੀ ਅੱਜ ਤੁਸੀਂ ਕੰਮ ਕੀਤਾ ਹੈ ਇਹ ਬਹੁਤ ਨਿੰਦਾ ਦਾ ਕੰਮ ਹੈ ਅੱਜ ਮੈਂ ਇਹ ਕਹਿ ਸਕਦਾ ਹਾਂ ਕਿ ਕਾਲੇ ਅਖ਼ਬਾਰਾਂ 'ਚ ਲਿਖਿਆ ਜਾਊਗਾ ਅੱਜ ਕਿ ਤੁਸੀਂ ਐਡਾ ਪ੍ਰੈਸ਼ਰ ਦੱਲੇ ਤੁਹਾਡੇ ਲੋਕਾਂ ਨੂੰ ਬਹੁਤ ਉਮੀਦਾਂ ਸੀ ਕਿ ਤੁਸੀਂ ਇਨਸਾਫ ਕਰੋਗੇ ਤੁਹਾਡੇ ਦੇ ਲੋਕਾਂ ਨੂੰ ਉਮੀਦ ਬਹੁਤ ਸੀ ਮੈਨੂੰ ਵੀ ਸੀ ਮੇਰੇ ਲੋਕਾਂ ਨੂੰ ਉਮੀਦ ਸੀ ਕਿ ਇੱਕ ਸਪੀਕਰ ਜਿਹੜਾ ਛੁੱਟੀ ਤੇ ਗਿਆ ਅੱਜ ਇਹਦੇ ਬਾਹਰ ਕਿੱਡੇ ਦਬਾਅ 'ਚ 3:30 ਵਜੇ ਆ ਕੇ ਕਹਿੰਦਾ ਕੀ ਹੈ ਕਿ ਮੈਂ ਤੇ ਵੈਸੇ ਹੀ ਸ਼ੀਤਲ ਘਰਾਂ ਨੂੰ ਬੁਲਾਇਆ ਸੀ ਸਾਬ ਮਿਲਣ ਲੋਕ ਅੰਦਰ ਨੇ ਸਪੀਕਰ ਸਾਹਿਬ ਮੈਂ ਕੋਈ ਇਨਾ ਥੜਿਆ ਨਹੀਂ ਤੁਹਾਨੂੰ ਮਿਲਣ ਦੇ ਲਈ ਮੈਨੂੰ ਕੋਈ ਤੁਹਾਡੀ ਕੋਈ ਏਡੀ ਕੋਈ ਮੈਨੂੰ ਕੋ ਜਰੂਰਤ ਨਹੀਂ ਸੀ ਕਿ ਮੈਂ ਬਹੁਤ ਥੜਿਆ ਸੀ ਮੈਂ ਸਪੀਕਰ ਸਾਹਿਬ ਨੂੰ ਮਿਲਣ ਜਾਣਾ ਮੈਂ ਤੁਹਾਡੇ ਸੱਦੇ ਤੇ ਆਇਆ ਹਾਂ ਤੁਹਾਡੀ ਲੈਟਰ ਤੇ ਆਇਆ ਹਾਂ ਜਿਹੜੀ ਵਦਾਨ ਸੱਭਾ ਨੇ ਮੈਨੂੰ ਲੈਟਰ ਭੇਜੀ ਏ ਉਸ ਲੈਟਰ ਦਾ ਨੰਬਰ ਹੈ ਰਿਸਟਰ ਨੰਬਰ ਲੱਗਿਆ ਉਹਨੂੰ ਤੁਸੀਂ ਜਾ ਕੇ ਕੋਰਟ 'ਚ ਕੀ ਜਵਾਬ ਦੋਗੇ ਪੂਰੀ ਤਿਆਰੀ ਕਰੋ ਕਿ ਅੱਜ ਤੁਸੀਂ ਲੋਕ ਕੰਤਾ ਜਿਹੜੀ ਹੱਤਿਆ ਕੀਤੀ ਏ ਇਹਦਾ ਜਵਾਬ ਤੁਹਾਨੂੰ ਕੋਰਟs ਦੇਣਾ ਪਏਗਾ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਮੇਰੇ ਲਈ ਤਾਂ ਇਲੈਕਸ਼ਨ ਕੱਲ ਕਰਵਾ ਲਓ ਵਿਧਾਨ ਸਭਾ ਦੀ ਕੱਲ ਹੀ ਤਿਆਰ ਬੈਠਾ ਮੇਰੇ ਲਈ ਤੁਸੀ ਕਿਸੇ ਵੀ ਤਰੀਕੇ ਨਾਲ ਲੜਾਈ ਲੜਨੋ ਪਰਵਾ ਤੁਸੀਂ ਪ੍ਰਸ਼ਾਸਨ ਦੇ ਲੋਰ ਤੇ ਦਬਾਅ ਤੇ ਲੜਾਈ ਲੜ ਰਹੇ ਹੋ ਮੈਨਾਂ ਕਾਨੂੰਨੀ ਲੜਾਈ ਲੜ ਲਓ ਪਰਵਾ ਮੈਂ ਪੋਲਿਟਿਕਲ ਲੜਾਈ ਲੜ ਲਓ ਮੈਂ ਕਿਸੇ ਤੇ ਕਦਾ ਬੈਕ ਫੁੱਟ ਤੇ ਜਾਣ ਵਾਲਾ ਨਹੀਂ ਹੈ ਪਰ ਤੁਹਾਡਾ ਚਿਹਰਾ ਬੇਨਕਾਬ ਹੋ ਗਿਆ ਕਿ ਤੁਸੀਂ ਕਿੱਡੇ ਦਬਾਅ ਤੇ ਚੱਲਦੇ ਹੋ ਜਿੱਦਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਇੱਕ ਕੁਰਸੀ ਤੇ ਬੈਠ ਕੇ ਇੱਕ ਭੁੱਤ ਬਣ ਕੇ ਪੰਜਾਬ ਵਿਧਾਨ ਸਭਾ ਦਾ ਕੰਮ ਕਰਦੇ ਹੋ ਤੁਹਾਡੇ ਮਗਰ ਜਿਹੜੀ ਤਾਕਤਾਂ ਹੈ ਉਹ ਦੂਸਰੀਆਂ ਤਾਕਤਾਂ ਕੰਮ ਕਰਵਾਉਂਦੀ ਹੈ ਤੁਸੀਂ ਆਪਣੇ ਮੱਲ ਤੇ ਕੰਮ ਨਹੀਂ ਕਰਦੇ ਅੱਜ ਤੁਸੀਂ ਉਹੀ ਚੀਜ਼ ਕੀਤੀ ਹੈ ਅੱਜ ਲੋਕਾਂ ਦੇ ਦਬਾਅ ਦੇ ਵਿੱਚ ਅੱਜ ਜਿਹੜੇ ਪੰਜਾਬ ਤੋਂ ਬਾਰੀ ਲੋਕ ਜਿਨ੍ਹਾਂ ਨੇ ਰਾਜ ਕੀਤਾ ਪੰਜਾਬ 'ਚ ਕੋਈ ਦਿੱਲੀ ਦਾ ਕੋਈ ਛਤੀਸਗੜ੍ਹ ਦਾ ਕੋਈ ਯੂਪੀ ਦਾ ਕੋਈ ਰਾਜਸਥਾਨ ਦਾ ਅੱਜ ਉਹਨਾਂ ਦੇ ਦਬਾਅ ਦੇ ਵਿੱਚ ਤੁਹਾਨੂੰ ਇਹ ਵੀ ਪਤਾ ਲੱਗਿਆ ਕਿ ਮੇਰੇ ਡਿਪਾਰਟਮੈਂਟ ਜਾਂ ਮੇਰੀ ਬਦਾਅ ਸਰਭਾ ਵੱਲੋਂ ਮੈਂ ਲੈਟਰ ਕੱਢੀ ਹੋਈ ਹੈ ਤੁਸੀਂ ਮੇਰਾ ਅਸਤੀਫਾ ਸੈਪਟ ਕਰਨ ਤੋਂ ਪਹਿਲੇ ਤੁਹਾਨੂੰ ਮੈਨੂੰ ਬੁਲਾਣਾ ਪਏਗਾ ਇੱਕ ਕਾਨੂੰਨ ਦਾ ਮਾਦਵ ਹੈ ਤੁਹਾਨੂੰ ਬੁਲਾ ਕੇ ਪੁੱਛਣਾ ਪਏਗਾ ਕਿ ਮੇਰਾ ਜਿਹੜਾ ਅਸਤੀਫਾ ਕੋਈ ਦਬਾਅ ਚ ਤੇ ਨਹੀਂ ਕਿਸੇ ਪੋਲੀਟਿਕਲ ਪ੍ਰੈਸ਼ਰ ਤੇ ਤਾਂ ਨਹੀਂ ਤੁਸੀਂ ਮੈਨੂੰ ਬਿਨਾਂ ਬੁਲਾਏ ਮੇਰਾ ਅਸਤੀਫਾ ਸੈਪਟ ਨਹੀਂ ਕਰ ਸਕਦੇ ਇਹ ਕਾਨੂੰਨ ਚ ਹੈ ਇਸ ਭਾਰਤ ਦਾ ਕਾਨੂੰਨ ਡਾਕਟਰ ਬਾਬਾ ਸਾਹਿਬ ਮੇਦਕਰ ਦਾ ਜਿਹੜਾ ਬਣਾਇਆ ਹੋਇਆ ਸੰਵਿਧਾਨ ਉਸ ਦੇ ਮੁਤਾਬਕ ਤੁਸੀਂ ਮੈਨੂੰ ਬਿਨਾਂ ਬੁਲਾਏ ਇਹਦਾ ਸਤੀਫਾ ਸੈਪਟ ਨਹੀਂ ਕਰ ਸਕਦੇ ਇਸ ਕਰਕੇ ਇਹਦਾ ਜਵਾਬ ਮੈਂ ਤੁਹਾਨੂੰ ਕੋਲ ਚ ਦਊਗਾ ਜਿੱਥੇ ਤੱਕ ਜਾਣਾ ਪਿਆ ਮੈਂ ਜਾਊਗਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਅਜੇ ਇਸ ਸਰਕਾਰ ਦਾ ਚਿਹਰਾ ਬੇਨਕਾਬ ਕਰਨਾ ਚਾਹਨਾ ਕਿ ਜਿਹਦਾ ਚਿਹਰਾ ਤੁਸੀਂ ਕੱਲ ਵੀ ਬੇਨਕਾਬ ਕਰਨਾ ਹੈ ਕੱਲ 4 ਤਰੀਕ ਪੂਰਾ ਪੰਜਾਬ ਜਿਹੜੀ ਸੂਬੇ ਦੀ ਸਰਕਾਰ ਹੈ ਉਹਦਾ ਚਿਹਰਾ ਬੇਨਕਾਬ ਕਰੇਗਾ ਇਹਨਾਂ ਦੀ ਅੱਖਾਂ ਖੋਲੇਗਾ ਪਰ ਦੂਸਰੇ ਪਾਸੇ ਦੇਖੋ ਰਾਜਕਮਾ ਚੱਬੇ ਵਾਲਾ ਤੇਰਾ ਸਤੀਫਾ ਮੇਰੇ ਤੋਂ ਪਹਿਲੇ ਆਇਆ 15 ਮਾਰਚ ਦਾ ਉਹਨਾਂ ਦਾ ਸਤੀਫਾ ਮਨਜ਼ੂਰ ਨਹੀਂ ਕੀਤਾ ਮੇਰਾ ਕਿਉਂ ਕੀਤਾ ਕਿ ਮੇਰ ਤੁ ਇਹਨਾਂ ਨੂੰ ਆ ਸਰਕਾਰ ਨੂੰ ਖੋਫ ਹੈ ਸਰਕਾਰ ਅੱਜ ਲੋਕਾਂ ਨੇ ਇਹਨਾਂ ਦੀ ਜੋ ਸਲੀਅਤ ਹੈ ਅੱਜ ਜਨਤਾ ਦੇ ਵਿੱਚ ਆ ਚੁੱਕੀ ਹੈ ਫਿਰ ਸਪੀਕਰ ਸਾਹਿਬ ਤੁਹਾਨੂੰ ਲੈ ਜਵਾਬ ਦੇਣਾ ਪਏਗਾ ਕਿ ਤੁਸੀਂ ਮੈਨੂੰ ਲੈਟਰ ਕੱਢ ਰਹੇ ਹੋ ਤੁਸੀਂ ਮੈਨੂੰ ਅੱਜ 11 ਤਰੀਕ ਦਾ ਸਮਾਂ ਦੇ ਰਹੇ ਹੋ ਅਗਰ ਤੁਸੀਂ ਮੈਨੂੰ 11 ਤਰੀਕ ਬੁਲਾਇਆ ਤਾਂ ਅੱਜ ਮੈਂ ਇਸ ਨਤੀਜਾ ਅਕਸੈਪਟ ਕਰੋਗੇ ਇਸ ਕਰਕੇ ਤੁਸੀਂ ਦਬਾਅ ਦੇ ਵਿੱਚ ਗਲਤ ਡਿਸੀਜਨ ਲਿਆ ਤੁਹਾਨੂੰ ਇਹਦੇ ਖਿਲਾਫ ਮੁਕਤਨਾ ਪਵੇਗਾ ਮੈਂ ਕਾਨੂੰਨ ਦਾ ਸਹਰਾ ਲਵਾਂਗਾ ਮੈਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਕਿ ਕੋਰਟ ਮੈਨੂੰ ਰਾਹਤ ਦੇਗੀ ਔਰ ਜਿਹੜੇ ਸਤਿਕਾਰ ਨਾਲ ਤੁਸੀਂ ਇਹ ਕੰਮ ਕੀਤਾ ਹੈ ਜਿੰਨੀ ਕਾਰਵਾਈ ਹੋਏਗੀ ਜੋ ਵੀ ਡਿਸੀਜਨ ਕੋਰਟ ਲਏਗੀ ਉਹ ਬਹੁਤ ਬੈਟਰ ਲਏਗੀ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਮੈਨਾਂ ਪਿਆਰ ਕਰਦੇ ਆ ਤੇ ਇਸ ਸਰਕਾਰ ਦਾ ਜਿਹੜਾ ਚਿਹਰਾ ਹੈ ਉਸ ਪੰਜਾਬ ਦੇ ਲੋਕਾਂ ਨੇ ਦੇਖ ਲਿਆ ਕਿਦਾਂ ਬੀਨਕਾਬ ਹੋ ਰਿਹਾ ਇੱਕ ਪਾਸੇ ਮੈਨੂੰ ਲੈਟਰ ਕੱਢ ਰਿਹਾ 11 ਤਰੀਕ ਬਲਾਦ ਦੀ ਇੱਕ ਪਾਸੇ ਮੇਰਾ ਪੁਰਾਣੀ ਡੀਡ ਦੇ ਵਿੱਚ ਸਤੀਫਾ ਸੈਪਟ ਕਰ ਰਿਹਾ ਪਰ ਮੈਂ ਉਸ ਤੋਂ ਪਹਿਲੇ ਸਿਫਾ ਵਾਪਸ ਲੈ ਚੁੱਕਾ 30 ਤਰੀਕ ਨੂੰ ਜਿਹੜੀ ਮੇਰੀ ਜਿਹੜੀ ਹੈ ਸਪੀਕਰ ਸਾਹਿਬ ਦੇ ਮਾਧਮ ਨਾਲ ਇਹਦਾ ਮੇਲ ਦੇ ਮਾਧਮ ਨਾਲ ਸਤੀਫਾ ਮੇਰਾ ਵਾਪਸ ਲੈਣ ਦੀ ਜਿਹੜੀ ਮੇਰੀ ਐਪਲੀਕੇਸ਼ਨ ਹੈ ਉਹ ਵਿਧਾਨ ਸਭਾ 'ਚ ਪਹੁੰਚ ਚੁੱਕੀ ਹੈ ਹੁਣ ਇਹਦਾ ਜਿਹੜਾ ਜਵਾਬ ਹੈ ਉਹ ਸਪੀਕਰ ਸਾਹਿਬ ਜਾਂ ਵਿਧਾਨ ਸਭਾ ਦੇ ਜਿੰਨੇ ਵੀ ਅਫਸਰ ਸਬੰਧ ਹਨ ਉਹ ਕੋਰਚ ਦੇਣਗੇ ਕਿ ਕਿਸ ਪ੍ਰੈਸ਼ਰ ਦੇ ਵਿੱਚ ਕਿਸ ਦਬਾਅ ਦੇ ਵਿੱਚ ਇਹਦਾ ਸਤੀਫਾ ਮਨਜ਼ੂਰ ਕੀਤਾ ਬਹੁਤ ਬਹੁਤ ਧੰਨਵਾਦ ਜੈਪੀ ਚਾਪਰ Thank <laughs>